ਨਿੱਜੀ ਰਿਲੇਸ਼ਨ ਬਣਾਉਣ ਚ, ਦੋਸਤਾਨੇ ਕਰਨ ਦੇ ਵਿੱਚ ਮਸ਼ਹੂਰ ਆ, ਬਹੁਤ ਖੁੱਲ੍ਹਾ ਬੋਲਦੀ ਆ, ਸੋਹਣੀ ਸੁਨੱਖੀ ਆ, ਪਹਾੜਨ ਆ। ਸਿਆਸੀ ਵਰਤਾਰੇ ਨੇ ਉਹਨਾਂ ਬਾਰੇ ਇਹ ਬਦ ਜ਼ੁਬਾਨ ਆ। ਮੁਸਲਮਾਨਾਂ ਬਾਰੇ ਦੇਖ ਲਓ, ਕਿਸੇ ਹੋਰ ਗੱਲ ਬਾਰੇ ਦੇਖ ਲਓ, ਇਹ ਜ਼ਹਿਰ ਉਗਲਦੀ ਆ। ਤਲਾਸ਼ੀ ਲੈ ਰਹੀ ਸੀ ਉਹ। ਉਹ ਕਹਿੰਦੀ ਸੀ ਬੀਬੀ ਤੇਰਾ ਪਰਸ ਆ ਜਿਹੜਾ ਉਹ ਉਹਦੇ ਰਾਹੀਂ ਨਿਕਲ ਕੇ ਆਊਗਾ, ਸਕੈਨ ਹੋ ਕੇ ਮੋਬਾਈਲ। ਉਹ ਕਹਿੰਦੀ ਸੀ ਮੈਂ ਨਹੀਂ ਰੱਖਦੀ। ਇਹਦੇ ਵਿੱਚ ਚਲੋ ਗਰਮਾ ਗਰਮੀ ਹੋਈ, ਉਹਦੇ ਇੱਥੇ ਲੱਗਿਆ ਹੋਇਆ ਸੀ kulwinder kaur, ਕਹਿੰਦੀ ਖਾਲਿਸਤਾਨੀ ਆ ਤੂੰ। ਇੱਥੋਂ ਅਸਲ ਜ਼ਿਆਦਾ ਵਧੀਆ ਗੱਲ ਆ। ਇਹ ਮੁੱਲ ਦੀਆਂ ਤੀਵੀਆਂ ਨੇ, ਜਿਵੇਂ ਐਂ ਕਹਿੰਦੇ ਹੁੰਦੇ ਆ ਨਾ ਆਪਾਂ ਮੁੱਲ ਦੀਆਂ ਤੀਵੀਆਂ ਨੇ, ਵੀ ਉਹ ਨੇ ਜਿਹੜੀਆਂ 100-100 ਰੁਪਏ ਚ ਲਿਆਂਦੀਆਂ ਹੋਈਆਂ ਨੇ। ਇਹ ਬਹੁਤ ਵੱਡਾ, ਉਦੋਂ ਇਹ ਤਾਂ ਬਹੁਤ ਵਿਰੋਧ ਹੋਇਆ। ਇਹਦੇ ਦਿਮਾਗ ਦੇ ਵਿੱਚ ਨਾ ਨਫ਼ਰਤ ਭਰੀ ਹੋਈ ਆ। ਹਿੰਸਾ ਇਕੱਲੀ ਸਰੀਰਕ ਨਹੀਂ ਹੁੰਦੀ, ਸ਼ਬਦ ਹਿੰਸਾ ਵੀ ਹੁੰਦੀ ਆ। ਮੈਨੂੰ ਤੂੰ ਕੁਛ 100 ਗਾਲ ਕੱਢ ਲੈ, ਜੇ ਮੇਰੀ ਮਾਂ ਤੇ ਭੈਣ ਨੂੰ ਕੁਛ ਕਿਹਾ ਤਾਂ ਖਬਰਦਾਰ।
ਉਸ ਬਿਰਤਾਂਤ ਨਾਲ ਜੋੜਿਆ ਜਾ ਰਿਹਾ ਕਿ ਇੰਦਰਾ ਗਾਂਧੀ ਦਾ ਜਦੋਂ ਕਤਲ ਹੋਇਆ ਉਹ ਵਰਦੀ ਦੇ ਵਿੱਚ ਸੀਗੇ, ਹੁਣ ਇੱਥੇ ਹਮਲਾ ਹੋਇਆ ਤਾਂ ਵੀ ਵਰਦੀ ਦੇ ਵਿੱਚ। ਇਹ ਵਿਸ਼ਵਾਸਘਾਤ ਹੈ।
ਮੈਂ ਸਿੱਖਾਂ ਦਾ ਇਤਿਹਾਸ ਰਿਹਾ ਬਾਈ ਜੀ, ਮੁਗਲਾਂ ਨਾਲ ਟੱਕਰ ਰਹੀ ਆ, ਮੁਸਲਮਾਨਾਂ ਨਾਲ ਕਦੇ ਨਹੀਂ ਰਹੀ। ਸਾਈਂ ਮੀਆਂ ਮੀਰ ਨਵਾਬ ਮਲੇਰਕੋਟਲਾ, ਇਹ ਤੁਹਾਨੂੰ ਇੱਥੇ ਪੀਰ ਬੁੱਧੂ ਸ਼ਾਹ ਦੱਸਣਗੇ, ਹੈ ਜੀ, ਉੱਚ ਦਾ ਪੀਰ ਬਣਾ ਕੇ ਕੱਢਣ ਵਾਲੇ ਦੱਸਣਗੇ। ਪਹਾੜੀ ਹਿੰਦੂਆਂ ਰਾਜਿਆਂ ਨਾਲ ਟੱਕਰ ਰਹੀ ਹੈ, ਹਿੰਦੂਆਂ ਨਾਲ ਕਦੇ ਟੱਕਰ ਨਹੀਂ ਰਹੀ। ਤੇ ਹਿੰਦੂ ਤਾਂ ਕਹਿੰਦੇ ਹਿੰਦ ਦੀ ਚਾਦਰ, ਤਿਲਕ ਜੰਝ ਰਾਖਾ।
ਤੁਸੀਂ ਜੁੜੇ ਹੋ mitti ਦੇ ਨਾਲ ਤੇ ਮੈਂ ਹਾਂ ਕਰਨ। ਪੂਰੇ ਮੁਲਕ ਦੇ ਵਿੱਚ kangna ranaut ਥੱਪੜ ਕਾਂਡ ਗੂੰਜ ਰਿਹਾ ਹੈ ਤੇ ਪੰਜਾਬ ਨੂੰ ਅੱਤਵਾਦੀ ਜਾਂ ਉਗਰਵਾਦ ਵਜੋਂ ਉਭਾਰਨ ਦੀ ਵੀ ਕੋਝੀ ਸਾਜ਼ਿਸ਼ ਚੱਲ ਰਹੀ, ਤਾਂ ਪੰਜਾਬ ਦਾ ਬੁੱਧੀਜੀਵੀ ਵਰਗ ਲਗਾਤਾਰ ਟਿੱਪਣੀਆਂ ਕਰ ਰਿਹਾ ਹੈ। ਸਾਡੇ ਨਾਲ ਮਾਲਵਿੰਦਰ ਸਿੰਘ ਮਾਲੀ ਜੀ ਨੇ, ਗੱਲਬਾਤ ਕਰਦੇ ਹਾਂ। ਮਾਲੀ ਸਾਹਿਬ, ਪੂਰੇ ਪੰਜਾਬ ਦੇ ਵਿੱਚ, ਪੂਰੇ ਮੁਲਕ 'ਚ ਤੇ ਵਰਲਡ ਦੇ ਵਿੱਚ ਥੱਪੜ ਗੂੰਜ ਰਿਹਾ। ਇਸ ਪੂਰੀ ਘਟਨਾ ਨੂੰ ਕਿਵੇਂ ਦੇਖਦੇ ਹੋ? ਅੱਤਵਾਦੀ ਦਾ ਟੈਗ ਲਾਉਣਾ ਤੇ ਜਿਸ ਤਰੀਕੇ ਕੰਗਣਾ ਦਾ ਵਾਪਸ ਪ੍ਰਤੀਕਰਮ ਆਇਆ।
ਨਹੀਂ, ਅਸਲ ਦੇ ਵਿੱਚ ਨਾ ਜੀ ਇਹ ਦੋ ਬੰਦਿਆਂ ਦਾ ਰੌਲਾ ਹੈ ਨਹੀਂ। ਇਹ ਅਸਲ ਦੇ ਵਿੱਚ ਮੁਲਕ ਦੇ ਵਿੱਚ ਜਿਹੜੇ ਦੋ ਵਰਤਾਂਤ ਨੇ ਉਹਨਾਂ ਦਾ ਰੌਲਾ। ਇੱਕ ਉਹ ਨੇ ਜਿਹੜੇ ਕਹਿੰਦੇ ਨੇ ਵੀ ਇਸ ਧਰਤ ਤੇ ਕੋਈ ਫੁੱਲ ਨਾ ਖਿੜੇ, ਜਿਹੜਾ ਖਿੜੇ ਸਾਡੀ ਕਣਸ ਦੀ ਸਜਾਵਟ ਬਣੇ, ਇੱਥੇ ਕੋਈ ਬੋਲ ਨਾ ਉੱਗੇ, ਜਿਹੜਾ ਉੱਗੇ ਸਾਡੀ ਉਹ ਹਾਮੀ ਭਰੇ। ਇਹ ਉਹ ਵਰਤਾਂਤ ਆ ਜਿਹੜਾ ਮੋਦੀ ਨੇ ਸ਼ੁਰੂ ਕੀਤਾ ਸੀ, ਕਾਂਗਰਸ ਮੁਕਤ ਭਾਰਤ, ਸਵਾਲ ਮੁਕਤ ਮੀਡੀਆ, ਅੰਦੋਲਨ ਮੁਕਤ ਸੜਕ, ਵਿਰੋਧੀ ਧਿਰ ਮੁਕਤ ਸੰਸਦ। ਉਹ ਵਰਤਾਂਤ ਆ। ਦੂਜੇ ਪਾਸੇ ਕਿਸਾਨ ਅੰਦੋਲਨ ਦਾ ਵਰਤਾਂਤ ਆ, ਰਜਿਸਟੈਂਸ ਦਾ, ਵਿਰੋਧ ਦਾ, ਜ਼ੁਲਮ ਦੇ ਖਿਲਾਫ ਲੜਨ ਦਾ। ਇਹ ਦੋ ਵਰਤਾਂਤਾਂ ਦੀ ਲੜਾਈ ਆ। ਜਾਂ ਹੋਰ ਵੀ ਜਿਹੜੀਆਂ ਐਜੀਟੇਸ਼ਨਾਂ ਪੰਜਾਬ ਲੜਦਾ ਜਾਂ ਹੋਰ ਲੜਦੇ ਨੇ ਨਾ ਜੀ, ਇਹ ਉਹਨਾਂ ਦੇ ਵਿਚਕਾਰ ਅਸਲ 'ਚ ਵੱਡੀ ਲੜਾਈ ਆ।
ਇਸੇ ਕਰਕੇ ਜੇ ਤੁਸੀਂ ਇਹ ਵਰਤਾਂਤ ਨੂੰ ਸਮਝਣਾ, ਤੁਸੀਂ ਇਹਨੂੰ ਇਸ ਪ੍ਰਸੰਗ 'ਚ ਰੱਖ ਕੇ ਸਮਝੋਗੇ ਫੇਰ ਗੱਲ ਸਮਝ ਆਊ, ਨਹੀਂ ਐਂ ਲੱਗੂ ਵੀ ਜਿਵੇਂ ਇੱਕ ਬੰਦੇ ਦੀ ਬਦਜ਼ਬਾਨੀ ਦੀ ਗੱਲ ਆ, ਇੱਕ ਬੰਦੇ ਦੀ ਮਤਲਬ ਨਿਯਮ ਤੋੜ ਕੇ ਜਾਂ ਕਾਨੂੰਨ ਤੋੜ ਕੇ ਉਹਦੇ ਨਾਲ ਝਗੜਾ ਕਰਨ ਦੀ ਗੱਲ ਆ। ਇਹਦੇ ਵਿੱਚ ਦੂਜੀ ਗੱਲ ਇਹ ਆ, ਬੇਇਨਸਾਫੀ ਨਾ ਜਦੋਂ ਕਿਸੇ ਭਾਈਚਾਰੇ ਨੂੰ ਵੱਡੇ ਅੰਦੋਲਨ ਨਾਲ ਇਨਸਾਫ ਨਾ ਕੀਤਾ ਜਾਵੇ, ਉਦੋਂ ਫਿਰ ਵਿਅਕਤੀਗਤ ਜਜ਼ਬਾਤ ਉੱਭਰਦੇ ਨੇ। ਜਿਵੇਂ ਪੰਜਾਬ ਦੇ ਨਾਲ ਇਨਸਾਫ ਨਹੀਂ ਹੋਇਆ, ਮਤਲਬ ਜੋ ਜ਼ੁਲਮ ਹੋਇਆ ਜ਼ਾਲਮਾਂ ਨੂੰ ਵੀ ਨਹੀਂ ਸਜ਼ਾ ਦਿੱਤੀ ਗਈ। 32 ਸਾਲਾਂ ਬਾਅਦ ਡੀਆਈਜੀ ਨੂੰ ਤੇ ਇੱਕ ਹਿੰਦੂ ਮੁੰਡੇ ਨੂੰ ਮਾਰਨ ਦਾ ਜਿਹੜਾ ਖਾਲੜੇ ਨੇ ਉਭਾਰਿਆ ਸੀ, ਖਾਲੜੇ ਦੇ ਨਾਲ ਸੀ ਇਹਦਾ ਫਾਦਰ ਚਮਨ ਲਾਲ, ਅਣਪਛਾਤੀ ਲਾਸ਼ ਦਾ ਪਛਾਣ ਕੀਤੀ ਸੀ, ਮੁਕੱਦਮਾ ਦਰਜ ਹੋਇਆ ਸੀ, ਬਜ਼ੁਰਗ ਵੀ ਵਿਚਾਰਾ ਚੱਲ ਗਿਆ, ਜਿਵੇਂ ਬੀਬੀ ਅਮਰ ਕੌਰ ਚੱਲ ਗਈ ਸੈਣੀ ਦੇ ਖਿਲਾਫ ਕੇਸ ਲੜਦੀ ਲੜਦੀ। ਇਹ ਅਸਲ 'ਚ ਇਸੇ ਤਰ੍ਹਾਂ ਜਿਹੜੇ ਮਾਰੇ ਗਏ ਪਰਿਵਾਰ, ਉਹਨਾਂ ਦੀ ਕਿਸੇ ਨੇ ਸਾਰ ਨਾ ਲਈ, ਉਹਦੀ ਰਿਫਲੈਕਸ਼ਨ ਸਰਬਜੀਤ ਰਾਹੀਂ ਆ ਗਈ। ਕਿਸਾਨ ਅੰਦੋਲਨ ਨਾਲ ਧੋਖਾ ਕੀਤਾ, ਉਹਨਾਂ ਦੀਆਂ ਮੰਗਾਂ ਮੰਨ ਕੇ ਉਹ ਲਾਗੂ ਨਹੀਂ ਕੀਤੀਆਂ। ਕਿਸਾਨ ਅੰਦੋਲਨ ਮੁਲਤਵੀ ਕੀਤਾ ਸੀ, ਰੱਦ ਨਹੀਂ ਕੀਤਾ ਸੀ। ਉਹ ਪੀੜ ਕਿਤੇ ਨਾ ਕਿਤੇ ਪਈ ਸੀ। ਤੇ ਇਹ ਜਿਹੜੀ kangna ranaut ਆ, ਇੱਕ ਤੇ ਇਹਦਾ ਫਿਲਮੀ ਕੈਰੀਅਰ ਆ, ਕਿਹਾ ਜਾਂਦਾ ਵੀ ਮਤਲਬ ਇਹ ਬਹੁਤ ਬੋਲਡ ਆ, ਮਤਲਬ ਨਿੱਜੀ ਰਿਲੇਸ਼ਨ ਬਣਾਉਣ ਚ, ਦੋਸਤਾਨੇ ਕਰਨ ਦੇ ਵਿੱਚ ਮਸ਼ਹੂਰ ਆ, ਬਹੁਤ ਖੁੱਲ੍ਹਾ ਬੋਲਦੀ ਆ, ਸੋਹਣੀ ਸੁਨੱਖੀ ਆ, ਪਹਾੜਨ ਆ, ਉਹ ਤਰ੍ਹਾਂ ਤਰ੍ਹਾਂ ਦੇ ਗੀਤਾਂ ਨੇ, ਬਿੱਲੀਆਂ ਬਲੌਰੀ ਅੱਖਾਂ ਤੇਰੀਆਂ, ਇਸ ਅਟਰੈਕਟਿਵ ਵੀ ਹੈਗੀ ਆ। ਚਲੋ ਇੱਕ ਫੀਲਡ ਅੱਡ ਹੈ ਇਹਦਾ, ਉਹਦੇ ਵਿੱਚ ਬਹੁਤ ਬਹੁਤ ਕੁਝ ਚੱਲਦਾ, ਪਰ ਜੋ ਸਮਾਜਿਕ ਵਰਤਾਰੇ ਨੇ, ਸਿਆਸੀ ਵਰਤਾਰੇ ਨੇ, ਉਹਨਾਂ ਬਾਰੇ ਇਹ ਬਦਜ਼ੁਬਾਨ ਆ। ਮੁਸਲਮਾਨਾਂ ਬਾਰੇ ਦੇਖ ਲਓ, ਕਿਸੇ ਹੋਰ ਗੱਲ ਬਾਰੇ ਦੇਖ ਲਓ, ਇਹ ਜ਼ਹਿਰ ਉਗਲਦੀ ਆ। ਕਿਸਾਨ ਅੰਦੋਲਨ ਦੀ ਆਲੋਚਨਾ ਬਹੁਤ ਕਰਦੇ ਰਹੇ ਨੇ, ਕਰਦੇ ਆ, ਹੱਕ ਆ, ਪਰ ਇਹਨੇ ਕਿਸਾਨ ਅੰਦੋਲਨ ਦੀ ਉਹ ਰਗ ਤੇ ਹੱਥ ਰੱਖਿਆ ਜਿਹੜਾ ਉਹਨਾਂ ਦੀ ਗੈਰਤ ਤੇ ਅਣਖ ਨੂੰ ਵੰਗਾਰਦਾ ਸੀ। ਜਿਵੇਂ ਅਗਲਾ ਕਹਿੰਦਾ ਵੀ ਯਾਰ ਮੈਨੂੰ ਤੂੰ ਕੁਛ 100 ਗਾਲ ਕੱਢ ਲੈ, ਜੇ ਮੇਰੀ ਮਾਂ ਤੇ ਭੈਣ ਨੂੰ ਕੁਛ ਕਿਹਾ ਤਾਂ ਖਬਰਦਾਰ। ਜਦੋਂ ਦੁਨੀਆ 'ਚ ਕਿਸਾਨ ਅੰਦੋਲਨ ਦੀ ਧੱਕ ਪੈ ਰਹੀ ਸੀ, ਧੁੰਮ ਪੈ ਰਹੀ ਸੀ, ਪੁਰਅਮਨ ਅੰਦੋਲਨ, ਇਤਿਹਾਸਕ ਪੁਰਅਮਨ ਅੰਦੋਲਨ ਕਿਸੇ ਦੇ ਹੱਥ ਨਹੀਂ ਲੱਗਿਆ, ਜਿਨ੍ਹਾਂ ਤੋਂ ਡਾਂਗਾਂ ਖਾਧੀਆਂ ਉਹਨਾਂ ਨੂੰ ਲੰਗਰ ਛਕਾਏ, ਤੇ ਉਹਦੇ ਵਿੱਚ ਵੀ ਔਰਤਾਂ ਨੇ ਜਿਹੜੀਆਂ ਮਾਈ ਭਾਗੋ ਦੀਆਂ ਵਾਰਸ, ਉਹ ਕਿਵੇਂ ਹਿੱਕ ਡਾਹ ਕੇ ਲੜ ਰਹੀਆਂ, ਵੱਡੀ ਗਿਣਤੀ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਸੀ। ਇਸ ਪੱਖੋਂ ਜਿਹੜੀ ਉਗਰਾਹਾਂ ਯੂਨੀਅਨ ਸੀ, ਉਹਨਾਂ 'ਚ ਸਭ ਤੋਂ ਵੱਧ ਔਰਤਾਂ ਦੀ ਸ਼ਮੂਲੀਅਤ ਸੀ। ਉਸ ਮੌਕੇ ਇਹ ਕਿਸੇ ਟੀਵੀ ਦੇ ਵਿੱਚ ਇਹ ਗੱਲ ਉਭਾਰੀ ਜਾ ਰਹੀ ਸੀ ਵੀ ਆਹ ਪਿੰਡ ਦੀਆਂ ਔਰਤਾਂ, ਆਹ ਆਹ ਬੇਬੇ ਆਈ ਆ। ਇਹਨੇ ਉਹ ਤੇ ਜਾਤੀ ਮਤਲਬ ਵਿਅਕਤੀਗਤ ਉਹਦੀ ਗੈਰਤ ਤੇ ਹਮਲਾ ਕੀਤਾ। ਇਹ ਮੁੱਲ ਦੀਆਂ ਤੀਵੀਆਂ ਨੇ, ਜਿਵੇਂ ਐਂ ਕਹਿੰਦੇ ਹੁੰਦੇ ਆ ਨਾ ਆਪਾਂ, ਮੁੱਲ ਦੀਆਂ ਤੀਵੀਆਂ ਨੇ, ਵੀ ਉਹ ਨੇ ਜਿਹੜੀਆਂ 100-100 ਰੁਪਏ ਚ ਲਿਆਂਦੀਆਂ ਹੋਈਆਂ ਨੇ। ਇਹ ਬਹੁਤ ਵੱਡਾ, ਉਦੋਂ ਇਹ ਤਾਂ ਬਹੁਤ ਵਿਰੋਧ ਹੋਇਆ।
ਇਹਦਾ ਜਵਾਬ ਵੀ ਦਿੱਤਾ ਗਿਆ ਠੋਕ ਕੇ। ਇਸ ਕਰਕੇ ਉਸ ਤੋਂ ਬਾਅਦ ਕੀ ਹੋਇਆ, ਇਹਦੇ ਦਿਮਾਗ ਦੇ ਵਿੱਚ ਨਾ ਨਫ਼ਰਤ ਭਰੀ ਹੋਈ ਆ ਇਹਦੇ ਵਖਰੇਵਿਆਂ ਵਾਲਿਆਂ ਪ੍ਰਤੀ। ਜੋ ਮੋਦੀ ਸਰਕਾਰ ਦਾ ਵਰਤਾਂਤ ਆ, ਜਿਹੜਾ ਉਹਨੂੰ ਚੈਲੰਜ ਕਰਦਾ, ਇਹਦਾ ਦੁਸ਼ਮਣ ਆ। ਹਿੰਸਾ ਕੱਲੀ ਸਰੀਰਕ ਨਹੀਂ ਹੁੰਦੀ, ਸ਼ਬਦ ਹਿੰਸਾ ਵੀ ਹੁੰਦੀ ਆ। ਜੇ ਤੁਸੀਂ ਖਾਲਿਸਤਾਨ ਦਾ ਨਾਅਰਾ ਲਾਉਣ ਵਾਲੇ ਨੂੰ ਮੁਜਰਮ ਬਣਾਉਂਦੇ ਹੋ, ਜੇਲ੍ਹਾਂ 'ਚ ਸੁੱਟਦੇ ਹੋ, ਉਹਨਾਂ ਕਿਹੜਾ ਕਿਸੇ ਦੀ ਟੰਗ ਤੋੜੀ ਆ? ਤੁਸੀਂ ਕਹਿੰਦੇ ਹੋ ਖਾਲਿਸਤਾਨ ਦੀ ਗੱਲ, ਹਾਲਾਂਕਿ ਭਾਰਤ ਦਾ ਸੁਪਰੀਮ ਕੋਰਟ ਕਹਿੰਦਾ ਖਾਲਿਸਤਾਨ ਦਾ ਪ੍ਰਚਾਰ ਕਰ ਸਕਦੇ ਹੋ, ਖਾਲਿਸਤਾਨ ਦੀ ਮੰਗ ਕਰਨਾ ਕੋਈ ਜੁਰਮ ਨਹੀਂ। ਇਹ ਜਿਹੜੀ ਸੰਵਿਧਾਨ ਵਾਲੀ ਆ, ਇਹ ਕਿਸੇ ਨੂੰ ਬਦਨਾਮ ਕਰਨ ਲਈ ਉਹ ਤੇ ਖਾਲਿਸਤਾਨ ਦਾ ਟੈਗ ਲਾਉਂਦੀ ਹੈ ਸਭ ਤੋਂ ਪਹਿਲਾਂ। ਸਭ ਤੋਂ ਪਹਿਲਾਂ ਤਾਂ ਇਹ ਉਲੰਘਣਾ ਕਰਦੀ ਹੈ ਸੰਵਿਧਾਨ ਦੀ, ਕਾਨੂੰਨ ਦੀ, ਸਾਰੇ ਕਾਸੇ ਦੀ। ਸੋ ਦੂਜੀ ਗੱਲ ਇਹ ਹੋਈ ਵੀ ਐਮਪੀ ਬਣ ਗਈ। ਹੁਣ ਉਹ ਜਿਹੜੀ ਕੁੜੀ ਆ, ਦੇਖੋ ਉੱਥੇ ਕੀ ਹੋਇਆ, ਮੇਰੇ ਸਾਹਮਣੇ ਦੋ ਪੱਖ ਆਏ ਨੇ। ਇੱਕ ਤਾਂ ਕਿਸੇ ਉੱਥੇ ਜਵਾਨ ਜਿਹੜਾ ਤਾਇਨਾਤ ਆ, ਉਹਦੀ ਵੀਡੀਓ ਆਈ ਆ, ਉਹਨੇ ਸਾਰੀ ਗੱਲ ਦੱਸੀ ਆ ਵੀ ਇਹਦੀ ਤਲਾਸ਼ੀ ਲੈ ਰਹੀ ਸੀ ਉਹ। ਉਹ ਕਹਿੰਦੀ ਸੀ ਬੀਬੀ ਤੇਰਾ ਪਰਸ ਆ ਜਿਹੜਾ ਉਹ ਉਹਦੇ ਰਾਹੀਂ ਨਿਕਲ ਕੇ ਆਊਗਾ, ਸਕੈਨ ਹੋ ਕੇ ਮੋਬਾਈਲ। ਉਹ ਕਹਿੰਦੀ ਸੀ ਮੈਂ ਨਹੀਂ ਰੱਖਦੀ। ਇਹਦੇ ਵਿੱਚ ਚਲੋ ਗਰਮਾ ਗਰਮੀ ਹੋਈ, ਉਹਦੇ ਇੱਥੇ ਲੱਗਿਆ ਹੋਇਆ ਸੀ kulwinder kaur, ਕਹਿੰਦੀ ਖਾਲਿਸਤਾਨੀ ਆ ਤੂੰ। ਇੱਥੋਂ ਅਸਲ ਜ਼ਿਆਦਾ ਵਧੀਆ ਗੱਲ,
ਮਤਲਬ ਸ਼ੁਰੂਆਤ ਕੰਗਣਾ ਨੇ ਕੀਤੀ
ਜੋ ਸਾਹਮਣੇ ਆਈ ਹੈ ਗੱਲ, ਜੇ ਪੂਰੀ ਵੀਡੀਓ ਆ ਜੇ ਉਹ ਆ। ਦੂਜੀ ਗੱਲ ਉਹ ਕੁੜੀ ਨੇ ਆਪ ਰੱਖਿਆ ਵੀ ਇਹ ਉਹੀ ਆ ਨਾ ਜਿਹੜੀ ਕਹਿੰਦੀ ਸੀ ਇਹ 100-100 ਰੁਪਈਏ ਵਾਲੇ ਮਾਂ ਨੇ, ਮੇਰੀ ਮਾਂ ਉਦੋਂ ਮੋਰਚੇ 'ਚ ਡਟੀ ਹੋਈ ਸੀ। ਜਿਹਦਾ ਮਤਲਬ ਇਹ ਜਿਹੜੀ ਨਾਬਰੀ ਦੀ ਪਰੰਪਰਾ, ਉਹ ਇੱਕ ਕੁੜੀ ਉਹਦੀ ਪ੍ਰਤੀਕ ਆ, ਇੱਕ ਕੁੜੀ ਜਿਹੜਾ ਜਾਬਰ ਆ ਉਹਦੇ ਵਰਤਾਂਤ ਦੀ ਪ੍ਰਤੀਕ ਆ। ਇਹ ਕੋਈ ਪਹਿਲੀ ਵਾਰ ਥੋੜ੍ਹਾ ਹੋਇਆ ਜੀ। ਕਈ ਹੁਣ ਕਹਿੰਦੇ ਨੇ ਵੀ ਉਹਨੂੰ ਵਰਦੀ ਪਵਾਈ ਹੋਈ ਸੀ, ਉਹਨੂੰ ਨਿਯਮ ਦੀ ਪਾਲਣਾ ਕਰਨੀ ਚਾਹੀਦੀ ਸੀ।
ਬਿਲਕੁਲ, ਇਹਨੂੰ ਉਸ ਬਿਰਤਾਂਤ ਨਾਲ ਜੋੜਿਆ ਜਾ ਰਿਹਾ ਕਿ ਇੰਦਰਾ ਗਾਂਧੀ ਦਾ ਜਦੋਂ ਕਤਲ ਹੋਇਆ ਉਹ ਵਰਦੀ ਦੇ ਵਿੱਚ ਸੀਗੇ, ਹੁਣ ਇੱਥੇ ਹਮਲਾ ਹੋਇਆ ਤਾਂ ਵੀ ਵਰਦੀ ਦੇ ਵਿੱਚ ਹੈ। ਇਹ ਵਿਸ਼ਵਾਸਘਾਤ ਹੈ।
ਜੇ ਤੁਸੀਂ ਉਸੂਲੀ ਤੌਰ ਤੇ ਇਸ ਗੱਲ ਤੇ ਹੋ ਵੀ ਜਿਹਨੇ ਵਰਦੀ ਪਾ ਲਈ ਉਹਨੂੰ ਸੰਵਿਧਾਨ ਤੇ ਕਾਨੂੰਨ ਦੀ ਉਲੰਘਣਾ ਨਹੀਂ ਕਰਨੀ ਚਾਹੀਦੀ, ਤੇ ਪੰਜਾਬ ਦੇ ਵਿੱਚ ਵਰਦੀ ਨੇ ਕੀ ਕੀਤਾ ਜੀ? ਕਿੰਨੇ ਘਰ ਉਜਾੜੇ ਨੇ, ਕਿੰਨੇ ਝੂਠੇ ਪੁਲਿਸ ਮੁਕਾਬਲੇ ਬਣਾਏ ਨੇ, ਉਹ ਕਿਹੜੇ ਕਾਨੂੰਨ ਤਹਿਤ ਬਣਾਏ ਨੇ?
ਜਿਹੜਾ ਅੱਜ ਇਨਸਾਫ ਮਿਲਿਆ।
ਜਿਹੜਾ ਅੱਜ ਉਹ ਤਾਂ ਉਦਾਹਰਨ ਆ ਨਾ ਜੀ, ਪਹਿਲਾਂ ਵੀ 25-30 ਨੂੰ ਸਜ਼ਾਵਾਂ ਮਿਲੀਆਂ ਨੇ, ਕਈ ਮਰ ਅੱਜ ਵੀ ਆਇਆ ਨਾ ਵਿਚਾਰ ਤਾਂ ਮਰ ਗਏ ਜਿਨ੍ਹਾਂ ਤੇ ਦੋਸ਼ ਸੀ। ਇਹ ਬਾਦਲ ਸਰਕਾਰ ਨੇ ਜਿਹੜਾ ਵਿਸ਼ਵਾਸਘਾਤ ਕੀਤਾ ਪੰਜਾਬੀਆਂ ਨਾਲ, ਚੋਣ ਮੈਨੀਫੈਸਟੋ ਦੇ ਵਿੱਚ ਪਾ ਕੇ ਹਿੰਸਕ ਕਾਰਨਾਂ ਦੀ ਜਾਂਚ ਕਰਾਈ ਜਾਊ, ਦੋਸ਼ੀਆਂ ਨੂੰ ਮੁਜਰਮਾਂ ਦੇ ਕਟਹਿਰੇ 'ਚ ਖੜਾ ਕੀਤਾ ਜਾਊ, ਵਿਧਾਨ ਸਭਾ 'ਚ ਮੁੱਕਰ ਗਿਆ, ਬੀਤੇ ਤੇ ਪਾਓ ਮਿੱਟੀ ਜੀ ਦੱਬੇ ਮੁਰਦੇ। ਉਹ ਜ਼ਖਮ ਅੱਲੇ ਨੇ, ਐਵੇਂ ਥੋੜ੍ਹਾ ਹੁੰਗਾਰਾ ਮਿਲਦਾ ਅੰਮ੍ਰਿਤਪਾਲ ਨੂੰ। ਮਤਲਬ ਅੰਮ੍ਰਿਤਪਾਲ ਜਦੋਂ ਫੜਿਆ ਸੀ ਚਿੜੀ ਨਹੀਂ ਕੁਸਕੀ, ਫਿਰ NSA ਲਾਇਆ, ਝੂਠੇ ਕੇਸ ਬਣਾਏ, ਫਿਰ ਉਹ ਵਧਾਇਆ, ਲੋਕਾਂ 'ਚ ਲਿੰਕ ਜੁੜ ਗਿਆ ਵੀ ਯਾਰ ਮੁੰਡਿਆਂ ਦੇ ਨਾਲ ਧੱਕਾ ਜ਼ਬਰ ਆ।
ਠੀਕ ਆ, ਤੁਸੀਂ ਨਹੀਂ ਸੁਣਦੇ, ਅਸੀਂ ਇੱਧਰਲੇ ਤਰੀਕੇ ਰਾਹੀਂ ਉਹਨਾਂ ਨੂੰ ਰਾਹਤ ਦਿਵਾਵਾਂਗੇ। ਸਰਬਜੀਤ ਵੀ ਉਸ ਦਾ ਪ੍ਰਤੀਕ ਆ ਵੀ ਬਾਂਹ ਨਹੀਂ ਫੜੀ ਸ਼ਹੀਦ। ਜੇ ਬੇਅੰਤ ਸਿੰਘ ਦੇ ਪਰਿਵਾਰ ਦੀ ਬਾਂਹ ਨਹੀਂ ਫੜੀ, ਚਾਹੇ ਉਹ ਸ਼੍ਰੋਮਣੀ ਕਮੇਟੀ ਆ, ਸਿੱਖ ਸੰਸਥਾਵਾਂ ਨੇ, ਸ਼ਹੀਦਾਂ ਦੇ ਨਾਂ ਤੇ ਲੋਕਾਂ ਨੇ ਅਰਬਾਂ ਖਰਬਾਂ ਰੁਪਏ ਇਕੱਠੇ ਕਰ ਲਏ ਤੇ ਇਹੋ ਜਿਹੇ ਸ਼ਹੀਦ ਰੁਲ ਰਹੇ ਨੇ, ਤੇ ਉਹ ਵਰਤਾਰਾ ਉੱਥੇ ਆ। ਇਹ ਸਾਰੇ ਇਕੱਠੇ ਨਹੀਂ ਹੈਗੇ। ਮਾਨ ਦਾ ਵਰਤਾਰਾ ਅੱਡਾ, ਅੰਮ੍ਰਿਤਪਾਲ ਦਾ ਵਰਤਾਰਾ ਅੱਡਾ, ਸਰਬਜੀਤ ਦਾ ਵਰਤਾਰਾ ਅੱਡਾ। ਚਾਹੇ ਉਹ ਬਾਗੀ ਨੇ, ਨਾਬਰੀ ਵਾਲੀ ਗੱਲ ਹੈਗੀ ਆ, ਜਾਂ ਜਿਹੜਾ ਪੰਜਾਬ ਦੇ ਜ਼ਖਮਾਂ ਤੇ ਮੱਲਮ ਨਹੀਂ ਲੱਗੀ, ਉਹ ਸੇਕ ਇਹਦੇ ਰਾਹੀਂ ਆ ਰਿਹਾ। ਤੇ ਉੱਥੇ ਵੀ ਹੋ ਸਕਦਾ ਉਹ ਕੁੜੀ ਨੂੰ ਇਸ ਕਰਕੇ ਗੁੱਸਾ ਆ ਗਿਆ ਹੋਵੇ ਵੀ ਪਹਿਲਾਂ ਤਾਂ ਇਕੱਲੀ ਭੌਂਕਦੀ ਸੀ, ਹੁਣ ਐਮਪੀ ਵੀ ਚੁਣ ਲਈ। ਮਤਲਬ ਉਹਦੇ ਮਨ 'ਚ ਪਹਿਲਾਂ ਵੀ ਹੋ ਸਕਦਾ ਕਈ ਵਾਰ ਪਹਿਲਾਂ ਉਹਦੇ ਕੋਲੋਂ ਦੀ ਕੰਗਣਾ ਲੰਘ ਗਈ ਹੋਵੇ, ਕਿਉਂਕਿ ਰਸਤਾ ਤੇ ਇਹੀ ਆ। ਪਰ ਇੱਕ ਮੌਕਾ ਮੇਲ ਇਹੋ ਜਿਹਾ ਬਣਦਾ ਜਦੋਂ ਮੌਕੇ ਤੇ ਜਜ਼ਬਾਤ ਇਕੱਠੇ ਹੋ ਜਾਂਦੇ ਆ, ਵੀ ਜਦੋਂ ਉਹਨੂੰ ਖਾਲਿਸਤਾਨੀ ਕਿਹਾ ਜਾਂ ਇੱਕ ਐਮਪੀ ਬਣ ਕੇ ਉਹਨੂੰ ਸਿਪਾਹੀ ਦੀ ਉਹਦੀ ਗੈਰਤ ਆ ਜਿਹੜੀ ਉਹਨੂੰ ਝੰਜੋੜਿਆ, ਉਹ ਗੱਲ ਸਾਹਮਣੇ ਇਹ ਆ ਗਈ।
ਪਰ ਮੁਲਕ ਦੇ ਵਿੱਚ, ਕਿਉਂਕਿ ਪੰਜਾਬ ਦੇ ਵਿੱਚ ਦੋ ਆਜ਼ਾਦ ਉਮੀਦਵਾਰ ਜਿੱਤੇ ਜਿਨ੍ਹਾਂ ਨੂੰ ਖਾਲਿਸਤਾਨ ਨਾਲ ਜੋੜਿਆ ਜਾ ਰਿਹਾ ਹੈ, ਤੇ ਇਹ ਘਟਨਾ ਹੋ ਗਈ, ਇਸ ਘਟਨਾ ਨੂੰ ਵੀ ਖਾਲਿਸਤਾਨ ਨਾਲ ਜੋੜਿਆ ਜਾ ਰਿਹਾ ਹੈ।
ਮੈਂ ਕਹਿੰਦਾ ਦੋ ਗੱਲਾਂ ਨੇ ਜੀ,
ਕੀ ਪੰਜਾਬ ਦਾ ਆਉਣ ਵਾਲਾ ਭਵਿੱਖ ਖਤਰਨਾਕ ਹੋਣ ਵਾਲਾ?
ਬਿਲਕੁਲ ਨਹੀਂ ਹੋਣ ਵਾਲਾ। ਜਿਹੜੇ ਬੰਦੇ ਪਹਿਲਾਂ ਆਏ ਸੀ, ਮਤਲਬ ਭੜਕਾਊ ਤੇ ਆਪਾ ਚਮਕਾਊ ਗੱਲ ਕਰਦੇ ਸੀ, ਜਿਹੜੇ ਕਹਿੰਦੇ ਸੀ ਅਸੀਂ ਖਾਲਿਸਤਾਨ ਬਣਾਉਣਾ, ਜਿਹੜੇ ਕਹਿੰਦੇ ਗਰੀਲਾ ਵਾਰਫੇਅਰ, ਉਹ ਤਾਂ ਸੰਵਿਧਾਨ ਦੀਆਂ ਸਹੁੰਆਂ ਖਾ ਕੇ ਚੋਣਾਂ ਲੜ ਰਹੇ ਨੇ। ਜਿਹੜਾ ਬੰਦਾ ਚੋਣ ਸਿਆਸਤ ਚ ਆ ਰਿਹਾ, ਤੁਹਾਡੀ ਨਿਯਮਾਵਲੀ ਚ ਆ ਸਕਦਾ, ਆਪਣੀ ਸਿਆਸਤ ਚਾਹੇ ਖਾਲਿਸਤਾਨ ਵਾਲੀ ਰੱਖੇ, ਮਾਨ ਨੇ ਕਿਹੜਾ ਰੱਖੀ ਨਹੀਂ ਹੋਈ ਜਾਂ ਹੋਰ ਨਹੀਂ ਰੱਖੀ। ਤੁਹਾਨੂੰ ਕੀ ਹੱਕ ਆ ਜਦੋਂ ਮੁਲਕ ਦਾ ਕਾਨੂੰਨ, ਸੰਵਿਧਾਨ, ਸੁਪਰੀਮ ਕੋਰਟ ਆ ਜਿਹੜੀ, ਉਹ ਉਹਨਾਂ ਤੇ ਦੋਸ਼ੀਆਂ ਦਾ ਟੈਗ ਨਹੀਂ ਲਾਉਂਦੀ, ਤੁਸੀਂ ਕਿਵੇਂ ਲਾਉਂਦੇ ਹੋ? ਤੁਸੀਂ ਕਹਿੰਦੇ ਹੋ ਜਿਹੜਾ ਸਭ ਤੋਂ ਵੱਧ ਪੁਰਅਮਨ ਮੋਰਚਾ ਇਤਿਹਾਸ ਦਾ ਕਿਸਾਨ ਅੰਦੋਲਨ, ਇਹਦੀ ਭੈਣ ਕਹਿੰਦੀ ਆ ਉਹ ਵੀ ਖਾਲਿਸਤਾਨੀਆਂ ਦਾ ਅੱਡਾ ਸੀ। ਅੱਜ ਜੋ ਪੰਜਾਬ 'ਚ ਹੋ ਰਿਹਾ ਉਹਨੂੰ ਵੀ ਤੁਸੀਂ ਖਾਲਿਸਤਾਨ ਦੀ ਗੱਲ ਕਹਿੰਦੇ ਹੋ। ਇਹਦਾ ਮਤਲਬ ਪੰਜਾਬ ਦੇ ਵਿੱਚ ਜਦੋਂ ਕੋਈ ਹੱਕ ਦੇ ਖਿਲਾਫ, ਹੱਕਾਂ ਲਈ ਲੜੂ, ਜ਼ਬਰ ਦੇ ਖਿਲਾਫ ਲੜੂ, ਉਹ ਤੇ ਤੁਸੀਂ ਟੈਗ ਲਾ ਕੇ ਉਹਨੂੰ ਦੁਸ਼ਮਣਾਂ ਦੇ ਵਿੱਚ ਖੜਾ ਕਰੋਗੇ, ਤੇ ਫਿਰ ਤੁਸੀਂ ਉਹਨਾਂ ਤੋਂ ਫੁੱਲ ਭਾਲਦੇ ਹੋ। ਇਹਦੀ ਗੱਲ ਛੱਡੋ, ਰਾਜੀਵ ਗਾਂਧੀ ਵੇਲੇ ਭਾਰਤ ਨੇ ਸ਼੍ਰੀਲੰਕਾ ਸਰਕਾਰ ਦੀ ਹਮਾਇਤ ਲਈ IPKF ਭੇਜੀ ਸੀ, ਫੌਜ ਭੇਜੀ ਸੀ, ਜਿਹਨੂੰ ਇੰਡੀਅਨ ਪੀਸ ਕੀਪਿੰਗ ਫੋਰਸ ਕਿਹਾ ਜਾਂਦਾ ਸੀ। ਅਸੀਂ ਕਹਿੰਦੇ ਸੀ ਇੰਡੀਅਨ ਪੀਪਲ ਕਿਲਿੰਗ ਫੋਰਸ ਆ। ਮਾਸ ਲਾਈਨ ਇੱਕ ਪੇਪਰ ਨਿਕਲਦਾ ਹੁੰਦਾ ਸੀ ਉਦੋਂ ਸਾਡਾ ਗਰੁੱਪ ਦਾ ਦਿੱਲੀ ਤੋਂ, IP, ਇਹ ਕਹਿੰਦੇ ਇੰਡੀਅਨ ਪੀਸ ਕੀਪਿੰਗ ਫੋਰਸ, ਅਸੀਂ ਕਹਿੰਦੇ ਸੀ Indian people killing force. Rajiv Gandhi ਜਦੋਂ ਉੱਥੇ ਗਿਆ, ਜਦੋਂ ਲੈ ਰਿਹਾ ਸੀ ਗਾਰਡ ਆਫ ਆਨਰ, ਇੱਕ ਬੰਦੇ ਨੇ ਵੱਟ ਕੱਢ ਕੇ ਤੇ ਮੋਢੇ ਤੇ ਰਫਲ ਦਾ ਮਾਰਿਆ, ਮਾਰਿਆ ਨਾ ਜੀ। ਸੋ ਇਸ ਕਰਕੇ ਇਹੋ ਜਿਹੇ ਵੱਡੀਆਂ ਬੇਇਨਸਾਫੀਆਂ ਦੇ ਖਿਲਾਫ ਫੇਰ ਵਰਦੀਆਂ ਬੁਰਦੀਆਂ ਦੇ ਬੰਧੇਜ ਨਹੀਂ ਰਹਿੰਦੇ, ਚਾਹੇ ਉਹ ਬੇਅੰਤ ਸਿੰਘ ਆ, ਮੈਂ ਕਹਿੰਦਾ ਬੇਅੰਤ ਸਿੰਘ ਆ, ਉਹਨੂੰ ਮਾਰਨ ਵਾਲੇ ਕੌਣ ਆ?
ਬਲਵੰਤ ਰਾਜੋਆਣਾ ਸਿਪਾਹੀ ਆ ਪੁਲਿਸ ਦਾ, ਦਲਾਵਰ ਸਿੰਘ ਹੋਮਗਾਰਡ 'ਚ ਭਰਤੀ ਸੀ। ਜਿਹੜੇ ਬਾਕੀ ਜਿਨ੍ਹਾਂ ਨੇ ਸਕੱਤਰੇਤ 'ਚੋਂ ਮਦਦ ਦਿੱਤੀ, ਸਾਰੇ ਸੀਆਈਡੀ ਮਹਿਕਮੇ 'ਚ ਸੀ, ਸਰਕਾਰੀ ਸੀ। ਇਹੀ ਜਿਹੀ ਹਾਲਤ ਜਦੋਂ ਤੁਸੀਂ ਇੱਕ ਧੱਕ ਕੇ ਕਿਸੇ ਫਿਰਕੇ ਨੂੰ ਕੰਧ ਨਾਲ ਲਾ ਦੋ, ਉਦੋਂ ਵਿਅਕਤੀਗਤ ਜਜ਼ਬਾਤ ਭੜਕ ਜਾਂਦੇ ਨੇ। ਹਾਂ, ਦੂਜੀ ਗੱਲ, ਇਹਨੂੰ ਤੁਸੀਂ ਬਹੁਤ
ਸਿੱਖਾਂ ਦੇ ਕਹਿੰਦੇ ਜ਼ਿਆਦਾ ਭੜਕਦਾ ਜਜ਼ਬਾ।
ਮੈਂ ਤੁਹਾਨੂੰ ਤਾਮਿਲ ਦੀ ਉਦਾਹਰਨ ਦਿੱਤੀ ਹੈ, ਮੈਂ ਤਾਮਿਲ ਦੀ ਉਦਾਹਰਨ ਦਿੱਤੀ ਹੈ ਜਿਨ੍ਹਾਂ ਨੇ ਪ੍ਰਧਾਨ ਮੰਤਰੀ ਦੇ ਦੂਜੇ ਮੁਲਕ ਦੇ ਇਹ ਇਦੂੰ ਵੱਡਾ ਮਾਰਿਆ ਸੀ। ਹੋ ਜਾਂਦੇ ਨੇ। ਹਾਂ ਠੀਕ ਹੈ, ਹਰ ਇੱਕ ਕੌਮ ਦੀ, ਖਿੱਤੇ ਦੀ, ਭਾਈਚਾਰੇ ਦੀ ਆਪਦੀ ਆਪਦੀਆਂ ਰਵਾਇਤਾਂ ਹੁੰਦੀਆਂ ਨੇ, ਵੱਖਰੀਆਂ ਰਵਾਇਤਾਂ ਹੁੰਦੀਆਂ ਨੇ, ਪਰ ਇਸ ਗੱਲ ਨੂੰ ਲੈ ਕੇ ਜਿਹੜਾ ਵਾਹ ਵਾਲਾ ਕੰਗਣਾ ਨੇ, ਉਹਦੀ ਭੈਣ ਨੇ ਮਚਾਇਆ, ਜਿਵੇਂ ਕਹਿੰਦੇ ਨਾ ਜਿਹੜੇ ਰੋਗ ਨਾਲ ਬੱਕਰੀ ਮਰ ਗਈ ਉਹੀ ਰੋਗ ਪਠੇਰੇ ਨੂੰ। ਅੱਜ ਵੀ ਉਹ ਕਹਿ ਰਹੀ ਹੈ ਨਾ ਕੰਗਣਾ ਟਵੀਟ ਪਾ ਕੇ ਵੀ ਜੇ ਤੁਸੀਂ ਇਹ ਦੇਖਣਾ ਵੀ ਇਹਦੇ ਪਿੱਛੇ ਜਜ਼ਬਾਤ ਕੀ ਆ, ਫੇਰ ਤਾਂ ਹਰ ਇੱਕ ਜੁਰਮ ਆ ਜਿਹੜਾ ਉਹ ਵਾਜਬ ਆ। ਤੇ ਜਿਹੜਾ ਜੁਰਮ ਤੂੰ ਕਰ ਰਹੀ ਆ, ਕਿਉਂਕਿ ਪਹਿਲਾਂ ਬਗਾਵਤ ਇੱਥੇ ਪੈਦਾ ਹੁੰਦੀ ਆ, ਵਿਚਾਰਕ ਲੜਾਈ ਇੱਕ ਹੋਰ ਆ, ਵਿਚਾਰਕ ਹਿੰਸਾ ਇੱਕ ਹੋਰ ਆ। ਵਿਚਾਰਕ ਹਿੰਸਾ ਕਦੇ ਵੀ ਸਰੀਰਕ ਹਿੰਸਾ 'ਚ ਬਦਲ ਜਾਂਦੀ ਆ। ਹੁਣ ਤੁਸੀਂ ਉਹ ਬੀਬੀ ਨੂੰ ਜੇ ਤੁਸੀਂ ਐਂ ਕਹੋ ਨਾ, ਬਹੁਤ ਵੱਡਾ ਰੁਤਬਾ ਦੇਵੋ ਵੀ ਮਤਲਬ ਹੁਣ ਕੋਈ ਕਹਿੰਦਾ ਜੀ ਉਹ ਐਮਪੀ ਬਣ ਜੂ ਜੀ, ਐਮਐਲਏ ਬਣ ਜੂ ਜੀ, ਉਹ ਮਾਈ ਭਾਗੋ ਦੀ ਵਾਰਸ ਆ। ਠੀਕ ਆ, ਸਾਡਾ ਜੋ ਵਿਰਾਸਤ ਆ, ਅਸੀਂ ਤਾਂ ਸੁੱਖਾ ਸਿੰਘ ਮਹਿਤਾਬ ਸਿੰਘ ਨੂੰ ਨਹੀਂ ਭੁੱਲੇ, ਬੋਤਾ ਸਿੰਘ ਤੇ ਗਰਜਾ ਸਿੰਘ ਨੂੰ ਨਹੀਂ ਭੁੱਲੇ, ਤੇ ਦਰਬਾਰ ਸਾਹਿਬ ਤੇ ਹਮਲਾ ਕਿਵੇਂ ਭੁੱਲ ਜਾਂਗੇ? ਸਿੱਖਾਂ ਦਾ ਕਤਲੇਆਮ ਕਿਵੇਂ ਭੁੱਲ ਜਾਂਗੇ? 700 ਕਿਸਾਨਾਂ ਨੇ ਜਿਹੜੀ ਜਾਨ ਕੁਰਬਾਨ ਕੀਤੀ ਆ, ਉਹ ਕਿਵੇਂ ਭੁੱਲ ਜਾਂਗੇ? ਆ ਹੁਣ ਜਿਵੇਂ ਤੁਸੀਂ ਬਾਰਡਰ ਬਣਾਇਆ ਹਰਿਆਣੇ 'ਚ, ਸ਼ੁਭਕਰਨ ਮਾਰਿਆ ਆ ਕੇ ਇੱਧਰ ਗੋਲੀਆਂ ਮਾਰ ਕੇ ਕਿੰਨੇ ਨੂੰ ਅੱਖਾਂ ਤੋਂ ਅੰਨ੍ਹਾ ਕੀਤਾ, ਅਸੀਂ ਉਹ ਕਿਵੇਂ ਭੁੱਲ ਜਾਂਗੇ ਜੀ? ਕੋਈ ਬੋਲੇ ਨਾ ਬੋਲੇ। ਹੁਣ ਮੈਨੂੰ ਅੱਜ ਕਿਸੇ ਨੇ ਕਿਹਾ ਸੀ, ਕਹਿੰਦੇ ਵੀ ਡੀਆਈਜੀ ਕਹਿੰਦਾ ਵੀ ਉਹ ਕੁੜੀ ਨੂੰ ਆਪਦੇ ਕੀਤੇ ਤੇ ਪਛਤਾਵਾ। ਮੈਂ ਫਿਰ ਕੀ ਹੋ ਗਿਆ? ਉਹ ਕਹਿ ਸਕਦੀ ਆ ਵੀ ਕੀਤਾ ਮੈਂ ਜੀ, ਆਹ ਹਾਲਤ ਸੀ, ਜਜ਼ਬਾਤ ਚ ਆ ਕੇ ਕੀਤਾ। ਟੈਕਨੀਕਲ ਕਾਨੂੰਨੀ ਤੌਰ ਤੇ ਤਾਂ ਤੁਸੀਂ ਇਹਨੂੰ ਕਹਿ ਸਕਦੇ ਹੋ ਨਾ ਵੀ ਇਹ ਗਲਤ ਆ, ਪਰ ਜੇ ਵੱਡੇ ਪ੍ਰਸੰਗ 'ਚ ਵਿਚਾਰੋਗੇ ਤਾਂ।
ਵੱਡੇ ਪ੍ਰਸੰਗ ਦੀ ਤੁਸੀਂ ਗੱਲ ਕਰ ਰਹੇ ਹੋ, ਉਹਨੇ ਥੱਪੜ ਮਾਰਿਆ, ਕਾਰਵਾਈ ਹੋਈ, ਸਸਪੈਂਡ ਕਰਤਾ ਨੌਕਰੀ ਤੋਂ। ਪਰ ਜਿਵੇਂ ਪੰਜਾਬ ਨੂੰ ਲਗਾਤਾਰ ਅੱਤਵਾਦੀ ਕਿਹਾ ਜਾ ਰਿਹਾ ਹੈ, ਖਾਲਿਸਤਾਨੀ ਕਿਹਾ ਜਾ ਰਿਹਾ ਹੈ, ਕਿਸਾਨਾਂ ਨੂੰ ਕਿਹਾ ਜਾ ਰਿਹਾ, ਤੁਹਾਨੂੰ ਲੱਗਦਾ ਕਿ ਅਦਾਲਤਾਂ ਨੂੰ ਸੁਮੋਟੋ ਲੈਣਾ ਚਾਹੀਦਾ ਹੈ, ਇਹੋ ਜਿਹੇ ਬਿਆਨਾਂ ਤੋਂ ਰੋਕ ਲੱਗਣੀ ਚਾਹੀਦੀ?
ਮੈਂ ਕਹਿੰਦਾ ਜਿੰਨੀ ਹੇਟ ਸਪੀਚ ਮੋਦੀ ਨੇ ਦਿੱਤੀ ਹੈ ਐਤਕੀ, ਮੰਗਲ ਸੂਤਰ ਲਾਹ ਲੈਣਗੇ, ਸੋਨਾ ਖੋਹ ਲੈਣਗੇ, ਉਹਨਾਂ ਨੂੰ ਦੇਣਗੇ ਜਿਹੜੇ ਬੱਚੇ ਜ਼ਿਆਦਾ ਜੰਮਦੇ ਆ। ਫੇਰ ਇਹ ਘੁਸਪੈਠੀਏ ਨੇ ਜੀ, ਟੂਟੀਆਂ ਲਾਹ ਲੈਣਗੇ। ਚੋਣ ਕਮਿਸ਼ਨ ਨੇ ਨੋਟਿਸ ਲਿਆ। ਸੋ ਇਹ ਹੋਣਾ ਚਾਹੀਦਾ, ਪਰ ਉਦੋਂ ਉਦੋਂ ਹੋਊ ਨਾ ਜਦੋਂ ਇਨਸਾਫ ਦੀਆਂ ਜਿਹੜੀਆਂ ਅਦਾਲਤਾਂ ਨੇ ਉੱਥੇ ਉਸ ਕੈਲੀਬਰ ਦੇ, ਉਸ ਕਿਰਦਾਰ ਦੇ ਬੰਦੇ ਬੈਠੇ ਹੋਣਗੇ। ਸਿਆਸੀ ਪਾਰਟੀਆਂ ਕਿਉਂ ਚੁੱਪ ਆ ਜੀ? ਅਕਾਲੀ ਦਲ ਨਹੀਂ ਬੋਲਦਾ, ਹੋਰ ਗੱਲ ਛੱਡੋ ਤੁਸੀਂ, ਸ਼੍ਰੋਮਣੀ ਕਮੇਟੀ ਦੇ ਮੋਢੇ ਤੇ ਰੱਖ ਕੇ ਚਲਾਉਂਦੇ ਨੇ, ਸ਼੍ਰੋਮਣੀ ਕਮੇਟੀ ਨੇ ਬਿਆਨ ਦਿੱਤਾ। ਹਰ ਇੱਕ ਸਿਆਸੀ ਪਾਰਟੀ ਕਿਉਂ ਨਹੀਂ ਬੋਲਦੀ ਕੰਗਣਾ ਦੇ ਖਿਲਾਫ ਪੰਜਾਬ ਦੀ ਹੈ ਜਿਹੜੀ?
ਅੱਜ ਹਰਸਿਮਰਤ ਦਾ ਬਿਆਨ ਆਇਆ ਵੈਸੇ।
ਹਾਂ, ਸ਼ਾਇਦ ਆਇਆ ਹੋਵੇ, ਮੇਰੇ ਧਿਆਨ 'ਚ ਨਹੀਂ, ਮੈਂ ਹੈਡਿੰਗ ਪੜ੍ਹਿਆ ਸੀ ਜ਼ਰੂਰ, ਹਰਸਿਮਰਤ ਨੇ ਕੰਗਣਾ ਦੇ ਖਿਲਾਫ ਬੋਲਿਆ, ਚੰਗੀ ਗੱਲ ਆ। ਬਾਕੀਆਂ ਨੂੰ ਵੀ ਸਾਰਾ, ਆਮ ਆਦਮੀ ਪਾਰਟੀ ਕਿਉਂ ਨਹੀਂ ਬੋਲਦੀ ਜੀ?
ਆਮ ਆਦਮੀ ਪਾਰਟੀ ਇਹ ਕਿਉਂ ਨਹੀਂ ਬੋਲਦੀ? ਸਰਕਾਰ ਚ ਵਿਰੋਧੀ ਧਿਰਾਂ ਕਿਉਂ ਨਹੀਂ ਬੋਲਦੀਆਂ? ਬੋਲਣਗੇ। ਤੁਸੀਂ ਦੇਖਿਓ, kangna ranaut ਆ ਜਿਹੜੀ, ਇਹ ਕੋਈ ਸੁੱਖ ਹੱਥੀ ਨਹੀਂ ਹੈ, ਮਤਲਬ ਇਹ ਪੁਆੜੇ ਹੱਥੀ ਹੈ ਇਹ। ਇਹਦੇ ਖਿਲਾਫ ਇਹਦੇ ਖੇਤਰ ਚੋਂ ਵੀ ਬੰਦੇ ਬੋਲਣਗੇ, ਤੁਸੀਂ ਦੇਖ ਲਿਓ। ਮਤਲਬ
ਜਿਵੇਂ ਇੱਕ ਨਵਾਂ ਪ੍ਰਸੰਗ ਉਭਾਰਿਆ ਜਾ ਰਿਹਾ ਕਿ ਪੰਜਾਬ ਵਾਲੇ ਹੁਣ ਹਿਮਾਚਲ ਨਾ ਜਾਣ, ਉੱਥੇ ਜਾਣ ਦਾ ਖਤਰਾ ਆ, ਹਿਮਾਚਲੀ ਪੰਜਾਬੀਆਂ ਤੋਂ ਬਦਲਾ ਲੈਣਗੇ।
ਕਿਸੇ ਨੇ ਬਦਲਾ ਨਹੀਂ ਲੈਣਾ, ਭੜਕਾਹਟ ਪੈਦਾ ਕੀਤੀ ਜਾ ਰਹੀ ਹੈ। ਦੇਖੋ, ਖਿਆਲ ਰੱਖਣਾ ਚਾਹੀਦਾ। ਜੇ ਤੁਸੀਂ ਕਹੋਗੇ ਅਸੀਂ ਸੰਤ ਜਰਨੈਲ ਸਿੰਘ ਦੀ ਭਿੰਡਰਾਂ ਦੀ ਫੋਟੋ ਲਾ ਕੇ ਖਾਲਸਾ ਨਿਸ਼ਾਨ ਲੈ ਕੇ ਅਸੀਂ ਗੇੜਾ ਕੱਢਣਾ, ਕੱਢ ਸਕਦੇ ਹੋ, ਤੁਹਾਡਾ ਹੱਕ ਆ, ਪਰ ਜ਼ਰੂਰੀ ਤਾਂ ਨਹੀਂ ਜਾ ਕੇ ਕੰਧ 'ਚ ਟੱਕਰ ਮਾਰਨੀ ਆ। ਵਿਚਾਰ ਰੱਖਣਾ ਚਾਹੀਦਾ ਇਹਨਾਂ ਨੇ ਗੱਲਾਂ। ਇਹ ਤਾਂ ਪਹਿਲਾਂ ਪੰਜਾਬ ਤੇ ਹਰਿਆਣੇ ਦੀ ਟੱਕਰ ਪੈਦਾ ਕਰ ਰਹੇ ਸੀ। ਕਿਸਾਨ ਅੰਦੋਲਨ ਦੇ ਵਿੱਚ ਇਹਨਾਂ ਨੇ SYL ਦਾ ਮੁੱਦਾ ਉਠਾਇਆ ਤੇ ਹਰਿਆਣਵੀਆਂ ਨੇ ਤੰਬੂ ਪੱਟ ਤੇ, ਕਹਿੰਦੇ ਸਾਨੂੰ ਇਹਦੀ ਲੋੜ ਨਹੀਂ। ਫਿਰ ਕਿਹਾ ਇਹ ਖਾਲਿਸਤਾਨੀ ਨੇ, ਰਾਜਸਥਾਨੀ ਬੋਲਣ ਲੱਗੇ। ਜੇ ਪੰਜਾਬ ਦੇ ਇਹ ਕਿਸਾਨ ਖਾਲਿਸਤਾਨੀ ਨੇ, ਅਸੀਂ ਪਹਿਲਾਂ ਤੇ ਉਸ ਅੰਦੋਲਨ ਨੇ ਵੋਟ ਦੀ ਚੋਟ ਮਾਰੀ ਨਾ, ਉਸ ਅੰਦੋਲਨ ਨੇ ਕਿਹਾ ਤੁਹਾਨੂੰ ਇਹ ਕਾਨੂੰਨ ਬਣਾਉਣ ਦਾ ਹੱਕ ਨਹੀਂ। ਸੋ ਇਹ ਆ ਜਿਹੜਾ ਵੀ ਸਾਡਾ ਕੁੱਤਾ ਟੌਮੀ, ਤੁਹਾਡਾ ਕੁੱਤਾ ਕੁੱਤਾ। ਹਾਂ, ਭਾਜਪਾ ਦਾ ਜਿਹੜਾ ਬੋਲੂਗਾ ਉਹ ਤਾਂ ਦੇਸ਼ ਦੇ ਮੁਲਕ ਦੇ ਹਿੱਤ ਲਈ ਆ, ਜਿਹੜਾ ਉਹਨੂੰ ਚੈਲੰਜ ਕਰੂ ਉਹ ਦੇਸ਼ ਦੇ ਖਿਲਾਫ। ਇਹ ਇੱਕ ਨਾ ਨਵਾਂ ਵਰਤਾਂਤ ਸਿਰਜਿਆ ਜਾ ਰਿਹਾ, ਸਿਰੇ ਦੀ ਗੱਲ ਆ ਨਾ। ਮੋਦੀ ਕਹਿੰਦਾ ਮੈਨੂੰ ਤਾਂ ਐਂ ਲੱਗਦਾ ਵੀ ਮੈਂ ਤਾਂ ਮਨੁੱਖੀ ਨਸਲ ਚੋਂ ਤਾਂ ਪੈਦਾ ਨਹੀਂ ਹੋਇਆ, ਮੈਨੂੰ ਤਾਂ ਪਰਮਾਤਮਾ ਨੇ ਭੇਜਿਆ ਤੇ ਮੇਰੇ ਰਾਹੀਂ ਇਹ ਕੰਮ ਕੀਤੇ ਜਾ ਰਹੇ ਨੇ। ਇਹੀ ਵਰਤਾਂਤ ਕੇਜਰੀਵਾਲ ਸਿਰਜਦਾ, ਹਮ ਕਿਆ ਹੈ ਜੀ, ਇਹ ਤਾਂ ਪਰਮਾਤਮਾ ਹੈ, ਹਮਸੇ ਕੰਮ ਲੈ ਰਹਾ ਹੈ। ਅੰਮ੍ਰਿਤਪਾਲ ਵੀ ਇਹੀ ਕਹਿੰਦਾ, ਜੋ ਵਾਹਿਗੁਰੂ ਸਾਤੋਂ ਕੰਮ ਲੈਂਦਾ ਸੀ ਉਹ ਦੇ ਰਿਹਾ। ਇੱਕ ਤਾਂ ਨਿਮਰਤਾ ਚੋਂ ਕਹਿਣਾ ਹੁੰਦਾ ਇਹ, ਇੱਕ ਆਪਦੇ ਆਪ ਨੂੰ ਰੱਬ ਦਾ ਦੂਤ ਸਮਝ ਕੇ ਵੀ ਜਿਹੜਾ ਫਿਰ ਮੇਰੇ ਖਿਲਾਫ ਬੋਲੂ ਉਹ ਰੱਬ ਦੇ ਖਿਲਾਫ ਆ। ਤੇ ਇਹਦੀ ਕੋਈ ਜਥੇਬੰਦੀ, ਮੋਦੀ ਦੀ ਗਰੰਟੀ ਆ ਗਈ ਨਾ, ਭਾਜਪਾ ਦੀ ਗਰੰਟੀ ਵੀ ਨਹੀਂ, ਕੋਈ ਹੋਰ ਵੀ ਨਹੀਂ, ਮੋਦੀ ਹੈ ਤਾਂ ਮੁਮਕਿਨ ਹੈ। ਤੇ ਲੋਕਾਂ ਨੇ ਲਾਤਾ ਨਾ ਕੰਧ ਨਾਲ ਇੱਕ ਵਾਰ। ਸੋ ਇਸ ਕਰਕੇ ਇਹ ਜਿਹੜੀਆਂ ਗੱਲਾਂ ਨੇ ਇਹ ਨਹੀਂ ਚੱਲਦੀਆਂ। ਇਹੀ ਵਰਤਾਂਤ ਕੰਗਣਾ ਨੇ ਸਿਰਜਿਆ, ਜੋ ਜੋ ਉੱਥੇ ਸਿਰਜਿਆ। ਹਿਮਾਚਲ ਜੇ ਪੰਜਾਬ ਵਾਲੇ ਜਾਂ ਹੋਰ ਟੂਰਿਸਟ ਨਾ ਜਾਣ, ਹਿਮਾਚਲ ਦੀ ਆਰਥਿਕਤਾ ਜਿਹੜੀ ਟੂਰਿਸਟਾਂ ਤੇ ਆ। ਹੁਣ ਤਾਂ ਚਲੋ ਇਹ ਕਾਨੂੰਨ ਪਾਸ ਹੋ ਗਿਆ ਨਾ ਵੀ ਜੇ ਦੋ ਬਾਲਗ ਜਾਂਦੇ ਨੇ, ਇਕੱਠੇ ਰਹਿੰਦੇ ਨੇ, ਉਹ ਤੇ ਕੋਈ ਇਹੋ ਜਿਹੇ ਦੋਸ਼ ਨਹੀਂ ਲਾ ਸਕਦੇ। ਰੰਗ ਰਲੀਆਂ ਮਨਾਉਂਦੇ ਫੜੇ ਗਏ, ਤਿਆਰੀ ਕਰਦੇ ਫੜੇ ਗਏ। ਉੱਥੇ ਤਾਂ ਪਹਿਲਾਂ ਵੀ ਖੁੱਲ੍ਹ ਸੀ ਹਿਮਾਚਲ 'ਚ, ਸ਼ਰਾਬ ਲਿਜਾਣ ਤੇ ਕੋਈ ਨਹੀਂ ਰੋਕਦੇ ਜੇ ਤੁਸੀਂ ਇੱਥੋਂ ਲੈ ਕੇ ਜਾਵੋ, ਕਿਉਂਕਿ ਉਹਨਾਂ ਦੀ ਇਕਨੋਮੀ 'ਚ ਟੂਰਿਸਟ ਬਹੁਤ ਵੱਡੀ ਗੱਲ ਆ। ਜਿਹੜਾ ਇਹ ਕਹਿੰਦੇ ਨੇ ਹਿਮਾਚਲ ਵਾਲੇ ਪੰਜਾਬੀਆਂ ਨੂੰ ਪੈਣਗੇ, ਸਿੱਖਾਂ ਨੂੰ ਪੈਣਗੇ ਜਾਂ ਬਾਹਰਲਿਆਂ ਨੂੰ ਪੈਣਗੇ, ਆਪਣੇ ਪੈਰੀਂ ਆਪ ਕੁਹਾੜਾ ਕਿਉਂ ਮਾਰਨਗੇ? ਮਤਲਬ ਤੁਸੀਂ ਇੱਕ ਬਦਜ਼ਬਾਨ ਔਰਤ ਆ ਜਿਹੜੀ, ਜਿਹਦਾ ਦਿਮਾਗ ਨਫ਼ਰਤ ਨਾਲ ਭਰਿਆ ਪਿਆ, ਉਹਦੀਆਂ ਜਿਹੜੀ ਕਰਤੂਤਾਂ ਨੇ ਪਹਿਲੀਆਂ ਨੇ ਜਾਂ ਉਹ, ਇਹਦੀ ਖਾਤਰ ਕਿਉਂ ਹਿਮਾਚਲੀ ਉਹਦੀ ਹਮਾਇਤ ਕਰਨਗੇ ਜੀ?
ਆਖਰੀ ਸਵਾਲ ਬਾਈ, ਫਿਰ ਕੰਗਣਾ ਦੀ ਸਿਆਸਤ ਦਾ ਭਵਿੱਖ ਕੀ ਦੇਖਦੇ ਹੋ? ਪਹਿਲੀ ਵਾਰੀ ਐਮਪੀ ਬਣੇ ਆ, ਲੱਗਦਾ ਕਿ ਵੱਡੀ ਚੇਅਰ ਤੱਕ ਪਹੁੰਚਣਗੇ?
ਨਹੀਂ, ਲੱਗਦਾ ਨਹੀਂ ਜੀ। ਮਤਲਬ ਪਹਿਲੀ ਵਾਰ ਐਮਪੀ ਬਣੀ ਆ ਉਸ ਕੋਟੇ ਚੋਂ ਜਿਹੜੇ ਇਹ ਸੀ ਵੀ ਅਸੀਂ ਫੁੱਲਾਂ ਦੇ ਗੁਲਦਸਤੇ ਨੂੰ ਮੇਟ ਕੇ ਨਾ ਭਗਵੀਂ ਚਟਣੀ ਬਣਾਉਣੀ ਆ, ਉਹਦੇ ਮੂਹਰੇ ਤਾਂ ਕੰਧ ਬਣ ਕੇ ਖੜ ਗਿਆ ਨਾ ਹਿੰਦੂ ਵਰਗ।
ਮੋਦੀ ਦੇ ਖਿਲਾਫ ਕੌਣ ਲੜਿਆ? ਹਿੰਦੀ ਬੈਲਟ 'ਚ ਸਭ ਤੋਂ ਵੱਧ ਨੁਕਸਾਨ ਹੋਇਆ। ਅਯੋਧਿਆ ਨਹੀਂ, ਕਈ 5-6 ਜਿਹੜੇ ਧਰਮ ਦੇ ਨਾਲ ਜੁੜੇ ਹੋਏ ਨੇ ਉਹ ਸੀਟਾਂ, ਪ੍ਰਯਾਗ ਜੀ ਫਲਾਨਾ, ਮੇਰੇ ਕੋਲੇ ਲਿਸਟ ਆ ਉਹਨਾਂ ਦੀ, ਸਾਰੇ ਥਾਂ ਤੋਂ ਹਾਰੇ। ਸਭ ਤੋਂ ਵੱਡੀ ਸੱਟ ਹਿੰਦੀ ਬੈਲਟ 'ਚ ਲੱਗੀ। ਜਿਹੜਾ ਕਹਿੰਦੇ ਯੂਪੀ ਮਾਡਲ ਆ ਜਿਹੜਾ, ਉਹ ਕਹਿੰਦੇ ਯੂਪੀ ਚੋਂ ਰਾਹ ਦਿੱਲੀ ਨੂੰ ਜਾਂਦਾ, ਉੱਥੇ ਤਾਂ ਡੱਕਤਾ ਜੀ ਬਹੁਤ ਸੰਮਤੀ ਦੂਜਿਆਂ ਦੀ ਆ ਗਈ।
ਤੁਹਾਨੂੰ ਲੱਗਦਾ ਕਿ ਹਿੰਦੂਆਂ ਨੇ ਇਹਨਾਂ ਨੂੰ ਹਰਾ ਕੇ ਜਿਹੜਾ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਆ ਉਹਨੂੰ ਵੀ ਸੱਟ ਮਾਰੀ?
ਮੈਂ ਤੁਹਾਨੂੰ ਪਹਿਲਾਂ ਹੀ ਕਹਿਣਾ, ਇਹ ਹਕੂਮਤ ਦੀ ਇਹ ਲੋੜ ਸੀ ਵੀ ਹਿੰਦੂਵਾਦ ਉਭਾਰਿਆ ਜਾਵੇ, ਇਹ ਕਿਹਾ ਜਾਵੇ ਹਿੰਦੂਆਂ ਦੇ ਰਾਖੇ ਅਸੀਂ ਆ, ਅਸੀਂ ਰਾਮ ਲੱਲਾ ਕੋ ਲੈ ਕੇ ਆਏ ਆ, ਜਿਵੇਂ ਪਹਿਲਾਂ ਗੁੰਮਿਆ ਹੋਇਆ ਹੁੰਦਾ ਸੀ ਕਿਤੇ ਸਾਰੇ ਕਾਸੇ ਤੇ। ਇਹਨਾਂ ਦੂਜੀ ਗੱਲ, ਜਦੋਂ ਰਾਮ ਮੰਦਿਰ ਉਸਾਰਿਆ, ਹਿੰਦੂ ਧਰਮ ਦੇ ਚਾਰੇ ਸ਼ੰਕਰਾਚਾਰੀਆਂ ਨੇ ਉਹਨਾਂ ਦਾ ਵਿਰੋਧ ਕੀਤਾ ਵੀ ਤੁਸੀਂ ਇਹ ਰਵਾਇਤਾਂ ਦੀ ਉਲੰਘਣਾ ਕਰ ਰਹੇ ਹੋ, ਰਵਾਇਤਾਂ ਦੀ ਉਲੰਘਣਾ ਕਰ ਰਹੇ ਹੋ, ਇੱਥੇ ਅਸੁਰਾਂ ਦਾ ਵਾਸਾ ਹੋ ਜੂ ਜਿਹੜਾ ਤੁਹਾਡਾ ਨੁਕਸਾਨ ਕਰੂ। ਤੁਸੀਂ ਜਿਹੜੇ ਉਹਨਾਂ ਨੂੰ ਮੰਨਦੇ ਨੇ ਉਹਨਾਂ ਤੇ ਤਾਂ ਅਸਰ ਹੋਊ ਜੀ, ਜਿਹੜੇ ਨਹੀਂ ਮੰਨਦੇ ਉਹ ਵੱਖਰੀ ਗੱਲ ਆ। ਜਿਹੜੇ ਅੱਜ ਇਹ ਕਹਿੰਦੇ ਨੇ ਨਾ ਵੀ ਸਾਡੀ ਹਿੰਦੂਆਂ ਖਿਲਾਫ ਲੜਾਈ ਆ, ਹਿੰਦੂਆਂ ਦੀ ਹਕੂਮਤ, ਸਿੱਖਾਂ ਦਾ ਇਤਿਹਾਸ ਰਿਹਾ ਬਾਈ ਜੀ, ਮੁਗਲਾਂ ਨਾਲ ਟੱਕਰ ਰਹੀ ਆ, ਮੁਸਲਮਾਨਾਂ ਨਾਲ ਕਦੇ ਨਹੀਂ ਰਹੀ। ਸਾਈਂ ਮੀਆਂ ਮੀਰ ਨਵਾਬ ਮਲੇਰਕੋਟਲਾ, ਇਹ ਤੁਹਾਨੂੰ ਇੱਥੇ ਪੀਰ ਬੁੱਧੂ ਸ਼ਾਹ ਦਿਸਣਗੇ, ਹੈ ਜੀ, ਉੱਚ ਦਾ ਪੀਰ ਬਣਾ ਕੇ ਕੱਢਣ ਵਾਲੇ ਦਿਸਣਗੇ। ਪਹਾੜੀ ਹਿੰਦੂਆਂ ਰਾਜਿਆਂ ਨਾਲ ਟੱਕਰ ਰਹੀ ਹੈ, ਹਿੰਦੂਆਂ ਨਾਲ ਕਦੇ ਟੱਕਰ ਨਹੀਂ ਰਹੀ। ਤੇ ਹਿੰਦੂ ਤਾਂ ਕਹਿੰਦੇ ਹਿੰਦ ਦੀ ਚਾਦਰ, ਤਿਲਕ ਜੰਝੂ ਰਾਖਾ, ਚਾਹੇ ਉਹਨੂੰ ਵਿਗਾੜ ਰਹੇ ਨੇ, ਮਤਲਬ ਹਮਲਾ ਤਾਂ ਹਿੰਦੂਆਂ ਤੇ ਸੀ ਨਾ। ਗੁਰੂ ਤੇਗ ਬਹਾਦਰ ਦੀ ਕੁਰਬਾਨੀ ਤਾਂ ਇਹ ਸੀ, ਧਰਮ ਦੇ ਆਧਾਰ ਤੇ ਕਿਸੇ ਨਾਲ ਵਿਤਕਰਾ ਨਹੀਂ ਹੋਣਾ ਚਾਹੀਦਾ। ਤੇ ਇਹ ਧਰਮ ਦੇ ਆਧਾਰ ਤੇ ਵਿਤਕਰਾ ਕਰਨ ਵਾਲੀ ਉਹ ਹਕੂਮਤ ਆ ਜਿਹਨੇ ਕੇਰਾਂ ਸਿੱਖਾਂ ਨੂੰ ਨਿਸ਼ਾਨਾ ਬਣਾਇਆ, ਹੁਣ ਮੁਸਲਮਾਨਾਂ ਨੂੰ ਬਣਾਇਆ ਹੋਇਆ ਸੀ। ਸੋ ਇਸ ਕਰਕੇ ਹਿੰਦੂ ਆ ਜਿਹੜੇ, ਹਿੰਦੂਆਂ ਨਾਲ ਲੜਾਈ ਨਹੀਂ ਹੈ। ਜੋ ਇਸੇ ਕਰਕੇ ਕਿਹਾ ਜਾਂਦਾ ਨਾ ਵੀ ਖਾਲਿਸਤਾਨ ਤੇ ਹਿੰਦੂ ਰਾਸ਼ਟਰ ਇੱਕ ਦੂਜੇ ਨੂੰ ਪਾਸ ਦੇ ਕੇ ਖੇਡਦੇ ਨੇ। ਇਹ ਲੋੜ ਆ ਹਕੂਮਤ ਦੀ ਵੀ ਪੰਜਾਬ 'ਚ ਖਾਲਿਸਤਾਨ ਦਾ ਹਊਆ ਖੜਾ ਕਰਕੇ ਰੱਖੀਏ ਤਾਂ ਕਿ ਬਾਕੀਆਂ ਨੂੰ ਪੰਜਾਬ ਦੇ ਖਿਲਾਫ ਭੜਕਾ ਰੱਖੀਏ। ਕੰਗਣਾ ਨਾਲ ਉਹਦੇ ਨਾਲ ਰੌਲਾ ਪਿਆ ਜੀ, ਉਹ ਇਹ ਕਹਿੰਦੀ ਵੀ ਇਹ ਤੇ ਐਕਸ਼ਨ ਲਓ, ਮੰਗ ਕਰੋ, ਉਹ ਜੋੜ ਕੇ ਉਹਨੂੰ ਕਿਹਨੇ ਹੱਕ ਦਿੱਤਾ ਵੀ ਪੰਜਾਬ 'ਚ ਖਾਲਿਸਤਾਨ ਤੇ ਦਹਿਸ਼ਤਵਾਦ ਅੱਤਵਾਦ ਉੱਭਰ ਰਿਹਾ, ਸਾਡਾ ਉਹ ਫਿਕਰ ਆ। ਤੂੰ ਕੌਣ ਮਾਸੀ ਲੱਗਦੀ ਹੈ ਪੰਜਾਬ ਦੀ? ਤੈਨੂੰ ਪੰਜਾਬ ਨੇ ਚੁਣਿਆ, ਆ ਕੇ ਦੇਖਣਾ ਪੰਜਾਬ 'ਚ, ਤੈਨੂੰ ਪੰਜਾਬ ਦੱਸੂ।
ਪਹਿਲਾਂ ਮਾਫੀ ਮੰਗੀ ਗਈ।
ਪਹਿਲਾਂ ਵੀ ਮਾਫੀ ਮੰਗੀ, ਮਾਫੀ ਤਾਂ ਮੰਗੇ ਲੈਂਦੇ ਨੇ। ਇਹ ਇਹੋ ਜਿਹੇ ਬੇਸ਼ਰਮ ਲੋਕ ਨੇ ਜੀ। ਇਹ ਤਾਂ ਕਹਿੰਦੇ ਦੋ ਪੰਜਾਂ ਵਿਸਰ ਗਈਆਂ ਸਦਕੇ ਮੇਰੀ ਢੂਹੀ ਦੇ। ਉਹ ਕਹਿੰਦੇ ਬੇਸ਼ਰਮਾਂ ਦੀ ਡੁੱਲ ਗਈ ਦਾਲ, ਆਮ ਆਦਮੀ ਪਾਰਟੀ ਵਾਂਗੂ। ਉਹ ਕਹਿੰਦੇ ਅਸੀਂ ਤਾਂ ਇਹੀ ਖਾਂਦੇ ਆ। ਆ ਜਿਹੜਾ ਕਹਿੰਦੇ 13-0, ਦੂਜਿਆਂ ਨੂੰ ਕਹਿੰਦਾ ਸੀ ਹੱਥ ਤੇ ਖੁਦਾ ਦਾ ਬਹਿਰਾ, ਅੱਧ ਕਨੇ ਟਿੱਪੀ 'ਚ ਬਦਲਣਾ, ਤੀਏ ਮੂਹਰੋਂ ਕੰਨਾ ਲਾ ਕੇ ਉਹਨਾਂ ਨੇ ਜ਼ੀਰੋ ਮੂਹਰੇ ਲਾਤਾ। ਹੁਣ ਕਹੀ ਜਾਂਦੇ ਪਹਿਲਾਂ ਸਾਡੀ ਇੱਕ ਸੀਟ ਸੀ, ਹੁਣ ਸਾਡੀਆਂ ਤਿੰਨ ਆ ਗਈਆਂ। ਸੋ ਇਸ ਕਰਕੇ ਇਹਨਾਂ ਦਾ ਇਸ ਪੱਖੋਂ ਮੁਕਾਬਲਾ ਨਹੀਂ ਕੀਤਾ ਜਾ ਸਕਦਾ। ਪਰ ਪੰਜਾਬ ਦੇ ਲੋਕਾਂ ਨੇ ਤੇ ਮੁਲਕ ਦੇ ਲੋਕਾਂ ਨੇ ਇੱਕ ਮੋਦੀ ਦੀ ਮਾਰਗ ਸੇਧ ਨੂੰ ਨੱਕਾ ਲਾਤਾ। ਇਸੇ ਰਾਹ ਅਸੀਂ ਨਹੀਂ ਚੱਲਣ ਦੇਣਾ। ਇਹ ਕਹੀ ਜੀ ਤਕੜੀ ਵਿਰੋਧੀ ਧਿਰ ਆਈ, ਲੋਕਾਂ 'ਚ ਬੋਲਣ ਦਾ ਠੰਡੀ ਹਵਾ ਦੇ ਬੁੱਲੇ ਆਏ ਨੇ।
ਜਿਹੜਾ ਕਹਿੰਦੇ ਮੋਦੀ ਹੈ ਤਾਂ ਮੁਮਕਿਨ ਹੈ, ਕਿਸਾਨਾਂ ਨੇ ਦੱਸਤਾ ਸੀ ਵੀ ਮੋਦੀ ਨੂੰ ਝੁਕਾਇਆ ਵੀ ਜਾ ਸਕਦਾ। ਹੁਣ ਉਹੀ ਮੋਦੀ ਨਾਇਡੂ ਨੂੰ ਪਾ ਰਿਹਾ ਜੱਫੀ, ਹੈ ਨਾ? ਨਾਇਡੂ ਦਾ ਮੈਨੀਫੈਸਟੋ ਪੜ੍ਹ ਕੇ ਦੇਖੋ, 50 ਸਾਲ ਤੋਂ ਉੱਪਰਲੇ ਹਰ ਇੱਕ ਮੁਸਲਮਾਨ ਨੂੰ ਪੈਨਸ਼ਨ, ਹਰ ਇੱਕ ਮਸਜਿਦ ਨੂੰ ਇੰਨੇ ਪੈਸੇ, ਹਰ ਇੱਕ ਮੌਲਾਨਾ ਜਿਹੜਾ ਕਾਜੀ ਆ ਉਹਨੂੰ ਸਰਕਾਰੀ ਤਨਖਾਹ ਇੰਨੀ। ਇਹ ਤਾਂ ਚਲੋ ਇਹਨਾਂ ਨੇ ਭੰਨ ਘੜ ਕਰ ਲਿਆ, ਦੂਜਿਆਂ ਨੇ ਵੀ ਚੰਗਾ ਕੀਤਾ ਵੀ ਆਪਾਂ ਐਂ ਗੱਠ ਭੰਨ ਘੜ ਨਹੀਂ ਕਰਨੀ, ਤੇ ਇਸ ਕਰਕੇ ਮੁਲਕ 'ਚ ਵੀ ਹਵਾ ਦਾ ਬੁੱਲਾ ਵਧੀਆ ਵਗਿਆ। ਪੰਜਾਬ ਦਾ ਦੁਖਾਂਤ ਇਹ ਏਜੰਡੇ ਤੋਂ ਬਿਨਾਂ ਚੋਣੀਆਂ ਲੜੀਆਂ ਗਈਆਂ ਨੇ, ਬੰਦੇ ਚੰਗੇ ਮੰਦੇ ਤੇ ਪੰਜਾਬ ਨੂੰ ਮੁੱਦਿਆਂ ਦੀ ਸਿਆਸਤ ਤੇ ਆਉਣਾ ਪੈਣਾ। ਕੰਗਣਾ ਵੀ ਇੱਕ ਮੁੱਦਾ, ਬਦਜ਼ਬਾਨੀ ਆ ਜਿਹੜੀ ਇਹਦੀ, ਮਤਲਬ ਧਾਰਮਿਕ ਘੱਟ ਗਿਣਤੀਆਂ ਦੇ ਖਿਲਾਫ ਜਾਂ ਪੰਜਾਬ ਦੀ ਨਾਬਰੀ ਦੀ ਪਰੰਪਰਾ ਜਿਹੜੀ ਉਹਨੂੰ ਅੱਤਵਾਦੀ ਤੇ ਵੱਖਵਾਦੀ ਕਹਿਣਾ। ਜਦੋਂ ਪਾਕਿਸਤਾਨ ਨਾਲ ਲੜਦੇ ਆ ਸਿੱਖ, ਉਦੋਂ ਤਾਂ ਬੜੇ ਦੇਸ਼ ਭਗਤ ਨੇ, ਨਾਗਾਲੈਂਡ 'ਚ ਕੁੱਟਦੇ ਨੇ, ਯੂਪੀ ਦੀ ਪੁਲਿਸ ਨੂੰ ਕਾਬੂ ਕਰਦੇ ਨੇ, ਉਦੋਂ ਇਹ ਵਰਦੀ ਬੜੀ ਬਹੁਤ ਵਧੀਆ। ਜੇ ਉਹ ਵਰਦੀ ਵਾਲਾ ਜਦੋਂ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਲੱਗਿਆ ਸੀ, ਉਦੋਂ ਦਿੱਲੀ ਵੇਲੇ ਵੀ ਆਇਆ ਸੀ ਵੀ ਭੁੱਲ ਕੇ ਫੌਜ ਨਾ ਬੁਲਾ ਲਿਓ, ਫੌਜ ਨੇ ਕਿਸਾਨਾਂ ਤੇ ਹਮਲਾ ਨਹੀਂ ਕਰਨਾ। ਜਿਹੜੇ ਇਹ ਬੈਠੇ ਨੇ, ਇਹਨਾਂ ਦੇ ਪੁੱਤ ਸਰਹੱਦਾਂ ਤੇ ਬੈਠੇ ਨੇ, ਇਹਨਾਂ ਦੇ ਪੁੱਤ ਪੁਲਿਸ ਦੇ ਵਿੱਚ ਵੀ ਭਰਤੀ ਨੇ, ਇਹੋ ਜਿਹੀ ਗੱਲ ਨਹੀਂ। ਸੋ ਇਸ ਕਰਕੇ ਇਹਦੀ ਬਦਜ਼ਬਾਨੀ ਦੇ ਖਿਲਾਫ ਇੱਕ ਆ ਜਾਬਰ ਧਿਰ ਦਾ ਵਰਤਾਂਤ, ਇੱਕ ਪੀੜਤ ਧਿਰ ਦਾ ਵਰਤਾਂਤ ਆ। kulwinder kaur ਨੇ ਪੀੜਤ ਧਿਰ ਦੀ ਚੀਸ ਆ ਜਿਹੜੀ ਉਹਦਾ ਪ੍ਰਗਟਾਵਾ ਕੀਤਾ, ਉਹਨੇ ਮੋਦੀ ਦੇ ਜਾਬਰ ਵਰਤਾਂਤ ਦਾ ਪ੍ਰਗਟਾਵਾ ਕੀਤਾ। ਇਹ ਨਿਖੇੜਾ ਕਰਨਾ ਜ਼ਰੂਰੀ ਆ, ਬਾਕੀ ਬਾਹਲੀਆਂ ਵੱਡੀ ਗੱਲ ਵੀ ਨਹੀਂ ਬਣਾਉਣ, ਇਹ ਵੱਡੀ ਗੱਲ ਬੰਦਿਆਂ ਦੀ ਬਣਦੀ ਨਹੀਂ। ਇਸੇ ਕਰਕੇ ਇਹਨੂੰ ਪੰਜਾਬ ਤੇ ਚੜ੍ਹ ਰਹੇ ਨੇ, ਪੰਜਾਬ ਹਿਮਾਚਲ, ਪੰਜਾਬ ਅੱਤਵਾਦ, ਉੱਥੇ ਜਾ ਕੇ ਲੜਨ ਦੀ ਲੋੜ ਆ ਸਾਨੂੰ।
ਬਹੁਤ ਬਹੁਤ ਧੰਨਵਾਦ ਮਾਲੀ ਸਾਹਿਬ, ਤੁਸੀਂ ਗੱਲਬਾਤ ਕੀਤੀ। ਸੋ ਮਾਲਵਿੰਦਰ ਸਿੰਘ ਮਾਲੀ ਜੀ, ਕੰਗਣਾ ਨੇ ਜੋ ਕੁਝ ਕਿਹਾ ਕੀ ਉਹਦਾ ਭਵਿੱਖ ਤੇ ਅਸਰ ਹੈ ਪੰਜਾਬ ਦੀ ਸਿਆਸਤ ਦੇ ਅੰਦਰ, ਜਾਂ ਪੰਜਾਬ 'ਚ ਅੱਤਵਾਦ ਕਿੰਨਾ ਕੁ ਹੈ, ਮੁਲਕ ਦੇ ਅੰਦਰ ਜਿਹੜੀ ਸਿਆਸਤ ਹੈ ਕਿਵੇਂ ਲੋਕਾਂ ਨੇ ਉਹਨੂੰ ਨਕਾਰਿਆ ਤੇ ਮੁਲਕ ਦਾ ਭਵਿੱਖ ਕਿੱਧਰ ਨੂੰ ਜਾ ਰਿਹਾ ਹੈ, ਇਸ ਬਾਰੇ ਵੀ ਚਰਚਾ ਹੋਈ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ।